ਗਾਰਡ ਕੰਧੇ ਛੱਤ, ਗਾਰਡ ਵਿਸਰਜਨ।
ਇਸ Republic Day ਤੇ a big hand of applause for all the tricolor.
ਅੱਜ ਅਸੀਂ ਆਪਣੇ ਦੇਸ਼ ਦੇ ਗਣਤੰਤਰ ਦਿਵਸ ਦੀ ਪਚੱਤਰਵੀਂ ਵਰ੍ਹੇਗੰਢ ਮਨਾ ਰਹੇ ਹਾਂ। ਮੈਂ ਇਸ ਸ਼ੁਭ ਦਿਹਾੜੇ ਤੇ ਦੇਸ਼ ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ ਤੇ ਖਾਸ ਕਰਕੇ ਦਿੜ੍ਹਬਾ ਵਾਸੀਆਂ ਨੂੰ ਦਿਲ ਦੀ ਗਹਿਰਾਈਆਂ ਤੋਂ ਵਧਾਈ ਦਿੰਦਾ ਹਾਂ। ਪੰਜਾਬ ਗੁਰੂਆਂ, ਪੀਰਾਂ, ਪੈਗੰਬਰਾਂ ਦੀ ਧਰਤੀ ਹੈ। ਸਾਡੇ ਗੁਰੂ ਸਾਹਿਬਾਨਾਂ ਨੇ ਜਿੱਥੇ ਇਸ ਧਰਤੀ ਤੇ ਜ਼ਬਰ ਵਿਰੁੱਧ ਜ਼ੋਰਦਾਰ ਆਵਾਜ਼ ਬੁਲੰਦ ਕੀਤੀ, ਉੱਥੇ ਉਹਨਾਂ ਨੇ ਸਰਬੱਤ ਦੇ ਭਲੇ ਦਾ ਸੰਦੇਸ਼ ਦੇ ਕੇ ਮਨੁੱਖੀ ਅਮਨ, ਸ਼ਾਂਤੀ, ਸਦਭਾਵਨਾ ਅਤੇ ਬਰਾਬਰੀ ਦਾ ਸੰਦੇਸ਼ ਵੀ ਦਿੱਤਾ ਸੀ। ਆਜ਼ਾਦੀ ਦੀ ਪ੍ਰਾਪਤੀ ਲਈ ਚੱਲੇ ਲੰਬੇ ਸੰਘਰਸ਼ਾਂ ਵਿੱਚ ਪੰਜਾਬੀਆਂ ਦਾ ਸਭ ਤੋਂ ਵੱਧ ਯੋਗਦਾਨ ਰਿਹਾ ਹੈ। ਪੰਜਾਬ ਦੀ ਹੀ ਧਰਤੀ ਤੋਂ ਗਦਰ ਲਹਿਰ, ਕੂਕਾ ਲਹਿਰ, ਗੁਰਦੁਆਰਾ ਸੁਧਾਰ ਲਹਿਰ, ਬੱਬਰ ਅਕਾਲੀ ਲਹਿਰ, ਪਗੜੀ ਸੰਭਾਲ ਲਹਿਰ ਸ਼ੁਰੂ ਹੋਈ। ਸਮੇਂ-ਸਮੇਂ ਤੇ ਲੱਗੇ ਮੋਰਚਿਆਂ ਨੇ ਵਿਦੇਸ਼ੀ ਹਾਕਮਾਂ ਨੂੰ ਦੇਸ਼ ਛੱਡਣ ਲਈ ਮਜਬੂਰ ਕੀਤਾ। ਆਜ਼ਾਦੀ ਲਈ ਸੰਘਰਸ਼ ਵਿੱਚ ਪੰਜਾਬ ਦੇ ਸੂਰਬੀਰਾਂ ਦਾ ਬਹੁਤ ਵੱਡਾ ਯੋਗਦਾਨ ਰਿਹਾ ਹੈ। ਇਹਨਾਂ ਵਿੱਚ ਸ਼ਹੀਦ ਆਜਮ ਸਰਦਾਰ ਭਗਤ ਸਿੰਘ, ਰਾਜਗੁਰੂ, ਸੁਖਦੇਵ, ਕਰਤਾਰ ਸਿੰਘ ਸਰਾਭਾ, ਲਾਲਾ। ਭਾਰਤ ਇੱਕ ਬਹੁ ਭਾਸ਼ਾਈ, ਬਹੁਭਾਂਤੀ ਸੱਭਿਆਚਾਰਕ, ਬਹੁਰਾਜੀ ਖਿੱਤਿਆਂ ਦੇ ਸੁਮੇਲ ਨਾਲ ਦੇਸ਼ਾਂ ਦੀ ਪੁਲਿਸ ਫੋਰਸਿਸ ਦੇ ਅਫਸਰਾਂ, ਜਵਾਨਾਂ ਵੱਲੋਂ ਦੇਸ਼ ਦੀ ਆਜ਼ਾਦੀ ਨੂੰ ਕਾਇਮ
कहीं मिलती मीठी गोली, कहीं।
ਅੱਜ ਐਸਡੀਐਮ ਸਾਹਿਬ, ਅੱਜ ਗਣਤੰਤਰ ਦਾ ਦਿਵਸ ਮਨਾਇਆ ਗਿਆ, ਅਹ ਕੀ ਸੰਦੇਸ਼ ਦਿੰਦੇ?
ਅੱਜ ਅਸੀਂ ਦੇਸ਼ ਦਾ ਦਿਵਸ ਦੀ ਵਰ੍ਹੇਗੰਢ ਦਾ ਗਣਤੰਤਰ ਦਿਵਸ ਅ, ਦਿੜਬਾ ਵਿਖੇ ਮਨਾਇਆ ਹੈਗਾ। ਮੈਂ ਸਾਰੇ ਪੰਜਾਬੀਆਂ ਨੂੰ, ਖਾਸ ਤੌਰ ਤੇ ਦਿੜਬਾ ਵਾਸੀਆਂ ਨੂੰ ਬਹੁਤ-ਬਹੁਤ ਮੁਬਾਰਕਬਾਦ ਦਿੰਦਾ ਹਾਂ ਤੇ ਮੈਂ ਉਮੀਦ ਕਰਦਾ ਕਿ ਡਾਕਟਰ ਅ, ਭੀਮ ਰਾਓ ਅੰਬੇਦਕਰ ਜੀ ਨੇ ਜੋ ਸਾਨੂੰ ਸੰਵਿਧਾਨ ਦਿੱਤਾ ਹੈਗਾ, ਅਸੀਂ ਉਸ ਦੇ ਪੂਰਨਿਆਂ ਤੇ ਚੱਲਦੇ ਹੋਏ ਬਹੁਤ ਅੱਛਾ ਇੱਕ ਸਾਨੂੰ ਸੰਵਿਧਾਨ ਮਿਲਿਆ ਹੈਗਾ ਤੇ ਅਸੀਂ ਉਹਦੀ ਸਾਰੇ ਇਸੇ ਤਰ੍ਹਾਂ ਸੈਲੀਬ੍ਰੇਸ਼ਨਸ ਕਰਦੇ ਰਹੀਏ ਤੇ ਮੈਂ ਸਾਰਾ ਸ- ਪਾਸੇ ਖੁਸ਼ਹਾਲੀ ਰਹੇ ਤੇ ਬਹੁਤ ਹੀ ਅੱਛਾ ਵਾਤਾਵਰਨ ਬਣਿਆ ਰਹੇ। ਅੱਜ ਦਿੜਬਾ 'ਚ ਅਸੀਂ ਇਹ ਰੰਗਾ ਰੰਗ ਪ੍ਰੋਗਰਾਮ ਰੱਖਿਆ ਸੀਗਾ। ਸਕੂਲੀ ਬੱਚਿਆਂ ਨੇ ਵੱਧ ਤੋਂ ਵੱਧ ਇੱਥੇ ਪਾਰਟੀਸਪੇਟ ਕੀਤਾ ਹੈ ਤੇ ਬਹੁਤ ਅੱਛੀ ਪਰਫਾਰਮੈਂਸ ਦਿੱਤੀ ਹੈ। ਮੈਂ ਉਮੀਦ ਕਰਦਾ ਹਾਂ ਕਿ ਬੱਚੇ ਹੋਰ ਵੀ ਅਗਲੇ ਆਉਣ ਵਾਲੇ ਸਾਲਾਂ 'ਚ ਹੋਰ ਅੱਛੀ ਪਰਫਾਰਮੈਂਸ ਦੇਣਗੇ ਤੇ ਅਸੀਂ ਇਸ- ਇਸੇ ਤਰ੍ਹਾਂ ਉਤਸ਼ਾਹ ਨਾਲ ਇਹ ਮਨਾਉਂਦੇ ਰਹਾਂਗੇ।
ਸਰ, ਇਹ ਤਿਉਹਾਰ ਹੈ ਜਿਹੜਾ ਅੱਜ ਪਹਿਲੀ ਵਾਰੀ ਤੁਹਾਡੇ ਦਫ਼ਤਰ, ਨਵਾਂ ਦਫ਼ਤਰ ਬਣਿਆ ਸੀ, ਉਹਦੇ ਵਿੱਚ ਮਨਾਇਆ ਗਿਆ, ਕਿਵੇਂ ਦਾ ਮਹਿਸੂਸ ਹੋ ਰਿਹਾ?
ਬਹੁਤ ਅੱਛਾ ਮਹਿਸੂਸ ਹੋ ਰਿਹਾ ਜੀ। ਇੱਕ ਬੜਾ ਸਾਫ ਸੁਥਰਾ ਤੇ ਖੁੱਲ੍ਹਾ ਵਾਤਾਵਰਨ ਹੈਗਾ। ਅ, ਨਵੀਂ ਸਬ ਡਿਵੀਜ਼ਨਲ ਕੰਪਲੈਕਸ ਬਣਿਆ ਹੈਗਾ ਤੇ ਅ, ਥੋੜ੍ਹੇ ਦਿਨ ਪਹਿਲਾਂ ਹੀ ਮੁੱਖ ਮੰਤਰੀ ਸਾਹਿਬ ਨੇ ਇਹਨਾਂ ਦਾ ਉਦਘਾਟਨ ਕੀਤਾ ਸੀਗਾ। ਸੋ ਅਸੀਂ ਇੱਥੇ ਅੱਗੇ ਤੋਂ ਵੀ ਇਸੀ ਜਗ੍ਹਾ ਤੇ ਮਨਾਇਆ ਕਰਾਂਗੇ। ਤਾਂ ਮੈਂ ਬਹੁਤ ਅੱਛਾ ਮਹਿਸੂਸ ਕੀਤਾ। ਸਾਰੇ ਆਫੀਸਰ ਸਾਹਿਬਾਨ ਮੇਰੇ ਨਾਲ ਖੜ੍ਹੇ ਹੈ, ਇਹਨਾਂ ਦੇ ਸਹਿਯੋਗ ਨਾਲ ਬਹੁਤ ਹੀ ਅੱਛਾ ਪ੍ਰਬੰਧ ਹੋਏ ਹੈਗੇ।
ਬੱਚਿਆਂ ਵੱਲੋਂ ਰੰਗਾ ਰੰਗ ਪ੍ਰੋਗਰਾਮ ਜਿਹੜੇ ਪੇਸ਼ ਕੀਤੇ ਗਏ ਨੇ, ਉਹਨਾਂ ਨੂੰ ਕਿਵੇਂ ਦੇਖਦੇ ਹੋ ਕਿ ਜਿਹੜੀ ਪਰਫਾਰਮੈਂਸ ਸੀ ਕਿਵੇਂ ਦੀ ਰਹੀ?
ਦੇਖੋ, ਜਿਹੜੇ ਸਾਡੇ ਆਜ਼ਾਦੀ ਘੁਲਾਟੀਏ ਸੀਗੇ, ਉਹਨਾਂ ਦੇ ਜਿਹੜੇ ਅੱਗੇ ਪਰਿਵਾਰ ਹੈਗੇ ਹੈ, ਉਹ ਉਹਨਾਂ ਦੀ ਸਾਂਭ ਸੰਭਾਲ ਕਰਨਾ ਜਾਂ ਉਹਨਾਂ ਨੂੰ ਸਨਮਾਨਿਤ ਕਰਨਾ ਸਾਡਾ ਫਰਜ਼ ਹੈਗਾ। ਸੋ ਅਸੀਂ ਉਹਨਾਂ ਨੂੰ ਅੱਜ ਇੱਥੇ ਸਨਮਾਨ ਦਿੱਤਾ ਹੈਗਾ ਤੇ ਇਸ ਤੋਂ ਇਲਾਵਾ ਜਿਹੜੇ ਬੱਚਿਆਂ ਨੇ ਪਾਰਟੀਸਪੇਟ ਕੀਤਾ, ਉਹਨਾਂ ਨੇ ਦਿਲੋਂ ਪਾਰਟੀਸਪੇਟ ਕੀਤਾ। ਬੜੀ ਅੱਛੀ ਰਿਹਰਸਲਸ ਕੀਤੀਆਂ ਬੱਚਿਆਂ ਨੇ ਤੇ ਬੜੀ ਅੱਛੀ ਪਰਫਾਰਮੈਂਸ ਦਿੱਤੀ ਹੈ। ਤੁਸੀਂ ਸਾਰਿਆਂ ਨੇ ਦੇਖਿਆ ਹੈਗਾ। ਸੋ ਬੜੇ ਅੱਛੇ ਤਰੀਕੇ ਨਾਲ ਮਨਾਇਆ ਗਿਆ ਹੈ।
Thank ਹਾਂਜੀ ਸਾਹਿਬ, ਕੀ ਸੰਦੇਸ਼ ਦਿੰਦੇ ਹੋ ਅੱਜ ਗਣਤੰਤਰ ਦਿਵਸ ਤੇ ਸ਼ਹਿਰ ਵਾਸਤੇ?
ਅੱਜ ਦੇ ਮੈਂ ਬਲਵਿੰਦਰ ਸਿੰਘ ਧੀਮਾਨ, ਐਮਸੀ ਦਿੜਬਾ ਵੱਲੋਂ ਗਣਤੰਤਰ ਦੇ ਦਿਵਸ ਉੱਤੇ ਐਸਡੀਐਮ ਕੰਪਲੈਕਸ ਦੇ ਵਿੱਚ ਗਣਤੰਤਰ ਦਾ ਝੰਡਾ ਲਹਿਰਾਇਆ ਗਿਆ। ਮੈਂ ਐਸਡੀਐਮ ਸਾਹਿਬ ਨੂੰ ਬਹੁਤ ਬਹੁਤ ਵਧਾ ਵਧਾਈਆਂ ਦਿੰਦਾ ਹਾਂ ਅਤੇ ਗਣਤੰਤਰ ਦੇ ਦਿਵਸ 'ਤੇ ਬੱਚਿਆਂ ਵੱਲੋਂ ਰੰਗਾ ਰੰਗ ਪ੍ਰੋਗਰਾਮ ਕਰਾਏ ਗਏ ਅਤੇ ਸਾਰੇ ਨਗਰ ਨਿਵਾਸੀ, ਦਿੜਬਾ ਨਿਵਾਸੀ, ਪੰਜਾਬ ਨਿਵਾਸੀਆਂ ਗਣਤੰਤਰ ਦੇ ਦਿਵਸ ਉੱਤੇ ਬਹੁਤ ਬਹੁਤ ਮੁਬਾਰਕ।